ਬਈ ਕਈ ਬੰਦਿਆਂ ਨੂੰ ਨਾ Driver ਦੀ ਜੇਬ 'ਚ ਪੈਸਾ ਦਿਖ ਜਾਂਦਾ ਵਾ, ਬਟ Driver ਦੀ ਨਾ ਮਿਹਨਤ ਨਹੀਂ ਦਿਖਦੀ ਹੈਗੀ। ਹੁਣ ਇੱਕ ਸੱਜਣ ਹੈਗਾ ਵਾ, ਉਹ ਹਰ ਵੀਡੀਓ 'ਤੇ ਨਾ ਇੱਕੋ ਹੀ ਕਮੈਂਟ ਕਰੀ ਜਾਊਗਾ ਘੜੀ ਨੂੰ ਲੈ ਕੇ ਜਾਂ ਰਿੰਗ ਨੂੰ ਲੈ ਕੇ। ਰਿੰਗ ਮੈਂ ਚਲੋ ਲਾਹ ਗਿਆ ਸੀਗਾ, ਮੇਰੇ ਕੋਲ ਆਗਰੇ ਦੀ ਡਿਊਟੀ ਸੀਗੀ ਅਤੇ ਮੈਂ ਘਰੇ ਲਾਹ ਗਿਆ ਸੀ। ਮੈਂ ਚਲੋ ਛੱਡੋ, ਕੀ ਪਾ ਕੇ ਜਾਣੀ ਆ। ਅਤੇ ਉਹਦੇ ਕੋਲ ਹੋਰ ਕੋਈ ਗੱਲ ਨਹੀਂ, ਉਹ ਬਸ ਘੜੀ ਨੂੰ ਲੈ ਕੇ ਜਾਂ ਇਹਨੂੰ ਕਰੀ ਜਾਊਗਾ ਕਿ ਤੁਸੀਂ ਰੋਂਦੇ ਰਹਿੰਦੇ ਹੋ, ਹੈਂ, ਡੀਜ਼ਲ ਦੀ ਘੜੀ ਪਾਈ ਫਿਰਦਾ ਵਾਂ, ਹੈਂ, ਰਿੰਗ ਪਾਈ ਫਿਰਦਾ ਵਾਂ, ਹੈਂ, ਅਤੇ ਉੱਦਾਂ ਤੁਸੀਂ ਰੋਂਦੇ ਰਹਿੰਦੇ ਹੋ। ਆਪਣਾ ਸਵਾਰੀ ਨਾਲ ਮਤਲਬ ਕਿ ਰੌਲਾ ਨਹੀਂ ਸੀ ਪਿਆ ਤਿੰਨ ਸੌ ਰੁਪਏ ਦੀ ਰੋਟੀ ਪਿੱਛੇ, ਉਹਦਾ ਚੱਕਰ ਦੇ ਵਿੱਚ ਕਹਿੰਦਾ ਉੱਦਾਂ ਤੁਸੀਂ ਰੋਂਦੇ ਰਹਿੰਦੇ ਹੋ, ਡੀਜ਼ਲ ਦੀ ਘੜੀ ਪਾਈ ਫਿਰਦਾ। ਅਤੇ ਕਿਉਂ ਬਈ, Driver diesel ਦੀ ਘੜੀ ਪਾ ਨਹੀਂ ਸਕਦੇ? Driver ਬੰਦੇ ਨਹੀਂ ਗੇ? Driver ਮਿਹਨਤ ਨਹੀਂ ਕਰਦੇ ਹੈਗੇ? ਤੁਹਾਨੂੰ Driver ਦੀ ਜੇਬ 'ਚ ਪੈਸਾ ਵੇਖ ਜਾਂਦਾ ਵਾ, ਬਟ Driver ਦੀ ਮਿਹਨਤ ਨਹੀਂ ਵਿਖਦੀ ਹੈਗੀ ਬਾਈ। ਅੱਜ ਚੌਥਾ ਦਿਨ ਹੋ ਗਿਆ ਮੈਨੂੰ ਨੀਂਦਰੇ ਨੂੰ ਬਾਈ, ਚੌਥਾ ਦਿਨ, ਰਾਤ ਦਿਨ ਹੋ ਗਏ ਲਗਾਤਾਰ ਜਾਗਦੇ ਨੂੰ। ਪਹਿਲਾਂ ਆਗਰੇ ਦੀ ਡਿਊਟੀ ਲਾ ਕੇ ਆਇਆ ਮੈਂ, ਠੀਕ ਆ, ਆਗਰੇ ਦੀ ਡਿਊਟੀ ਲਾ ਕੇ ਘਰੇ ਆਇਆ, ਨਾਲ ਹੀ ਸਵੇਰੇ ਪੰਜ ਵਜੇ ਦੀ ਅਗਲੇ ਦਿਨ ਦੀ ਡਿਊਟੀ ਸੀਗੀ, ਕੀ ਕਹਿੰਦੇ ਆ, ਨੈਣਾ ਦੇਵੀ ਅਤੇ ਅਨੰਦਪੁਰ ਸਾਹਿਬ ਦੀ। ਉਹ ਡਿਊਟੀ ਲਾ ਕੇ ਰਾਤੀ ਡੇਢ ਵਜੇ ਘਰੇ ਆਇਆ ਵਾਂ ਅਤੇ ਸਵੇਰੇ ਫਿਰ ਚਾਰ ਵਜੇ ਦੀ ਡਿਊਟੀ ਸੀ ਸ਼੍ਰੀ ਗੰਗਾ ਨਗਰ ਦੀ। ਉਹ ਮੈਂ ਆਪਣੇ ਮੇਰੇ 'ਚ ਹਿੰਮਤ ਨਹੀਂ ਸੀਗੀ, ਨੀਂਦ ਇੰਨੀ ਆ ਰਹੀ ਸੀ। ਮੈਂ ਕਈ ਸੱਜਣਾਂ ਨੂੰ ਆਪਣਿਆਂ ਨੂੰ ਆਖਿਆ ਕਿ ਬਾਈ ਚਲੋ ਲਾ ਆਓ ਡਿਊਟੀ, ਲਾ ਆਓ, ਹੈਂ। ਮੈਂ ਕਿਹਾ ਚਲੋ ਸਵਾਰੀ ਪੁਰਾਣੀ ਸਵਾਰੀ ਆ, ਲਾ ਆਓ ਡਿਊਟੀ, ਰੇਟ ਵੀ ਸੋਹਣਾ ਕੀਤਾ ਹੋਇਆ ਸੀਗਾ। ਪਰ ਨਹੀਂ, ਉੱਦਾਂ ਦਾ ਕਈ ਭਰਾ ਕਹਿੰਦੇ ਰਹੋਗੇ ਵੀਰੇ ਕੰਮ ਦੇ ਦਿਆ ਕਰ, ਕੰਮ ਦੇ ਦਿਆ ਕਰ, ਪਰ ਜਦੋਂ ਫੋਨ ਕਰੋ ਕਿ ਭਾਈ ਇਹ ਡਿਊਟੀ ਹੈਗੀ ਹੈ ਲਾ ਲਓ, ਉਦੋਂ ਨਹੀਂ, ਅਸੀਂ ਤਾਂ ਬੀਜੀ ਹਾਂ। ਚਲੋ ਆਹ ਗੱਲ ਆਪਾਂ ਬਾਅਦ 'ਚ ਕਰਾਂਗੇ ਇਸ ਮੈਟਰ ਦੇ ਉੱਤੇ। ਅਤੇ ਮੁੜ ਕੇ ਭਰਾਵਾ ਸਵੇਰੇ ਚਾਰ ਵਜੇ ਫਿਰ ਡਿ- ਚੱਕ ਕੇ ਫਿਰ ਹੁਣ ਗੰਗਾ ਨਗਰ ਆਇਆ ਵਾਂ ਅਤੇ ਡੇਲੇ ਆਪਣੇ ਆਪ ਬੰਦ ਹੋਣ ਡੇ ਆ। ਤੁਹਾਨੂੰ ਭੈਣ ਲੱਗਦਾ ਕਿ Driver ਪੈਸੇ ਖਬਰੇ ਇੱਦਾਂ ਹੀ ਕਮਾ ਲੈਂਦੇ ਆ। ਤੁਸੀਂ ਘਰੇ ਰਜਾਈਆਂ 'ਚ ਜਦੋਂ ਪਏ ਹੁੰਦੇ ਆ ਨਾ, ਤਾਂ ਅਸੀਂ ਸੜਕਾਂ 'ਤੇ ਹੁੰਦੇ ਆ ਭਾਊ, ਤਾਂ ਜਾ ਕੇ ਰੁਪਈਏ ਬਣਦੇ ਆ। ਜੇ ਏਡੇ ਸੌਖੇ ਆ ਤੁਸੀਂ ਵੀ ਕਮਾਓ, ਤੁਹਾਨੂੰ ਕਿਹੜਾ ਕੋਈ ਮਨਾ ਕਰਦਾ ਵਾ। ਇਹੋ ਜਿਹੀ ਚੀਜ਼ਾਂ ਤੋਂ ਈਰਖਾ ਨਾ ਕਰਿਆ ਕਰੋ, ਠੀਕ ਹੈ ਕਿ ਨਹੀਂ? ਜਿੰਨੇ ਨਾਲੇ ਮੇ ਘੜੀ ਮੈਂ ਪਾਈ ਆ, ਉਹਦੇ ਨਾਲ ਤੁਹਾਨੂੰ ਕੀ ਭਾਵ ਆ, ਹੈਂ? ਜਾਂ ਮੁੰਦਰੀ ਮੈਂ ਪਾਈ ਆ, ਉਹਦੇ ਨਾਲ ਤੁਹਾਨੂੰ ਕੀ ਭਾਵ ਆ? ਉਹਦੇ ਨਾਲ ਮੈਨੂੰ ਭਾਵ ਆ, ਮੇਰੀ ਚੀਜ਼ ਆ, ਮੈਨੂੰ ਭਾਅ, ਤੁਹਾਨੂੰ ਉਹਦਾ ਕਾਹਦਾ ਭਾਵ ਆ, ਹੈਂ? ਜਾਂ ਤੁਹਾਡੇ ਕੋਲ ਕੁਛ ਹੋਏਗਾ ਉਹਦਾ ਤੁਹਾਨੂੰ ਭਾਅ ਹੋਏਗਾ, ਮੈਨੂੰ ਕਾਹਦਾ ਭਾਅ? ਲੋਕਾਂ ਕੋਲ ਪੰਜ ਕਿੱਲੋਆਂ ਦੇ ਹਿਸਾਬ ਨਾਲ ਚੀਜ਼ਾਂ ਪਈਆਂ, ਲੋਕੀ ਫਰਾਰੀਆਂ 'ਚ ਝੂਟੇ ਲਈ ਜਾਂਦੇ, ਕਰੋੜਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਨੇ ਲੋਕਾਂ ਕੋਲੇ, ਹੈਂ। ਐਂ ਤਾਂ ਫਿਰ ਲੋਕ ਦੁਨੀਆ ਉਹਨਾਂ ਨੂੰ ਵੇਖ ਵੇਖ ਸੜੀ ਜਾਵੇ। ਕਮਾਲ ਦੀ ਗੱਲ ਆ ਯਾਰ, ਤੁਸੀਂ ਆਪਣੇ ਬੰਦਿਆਂ ਤੋਂ ਈਰਖਾ ਕਰਦੇ ਰਹਿੰਦੇ ਹੋ ਨਿੱਕੀ ਨਿੱਕੀ ਚੀਜ਼ ਤੋਂ, ਇਹਨੇ ਆਹ ਕਿੱਦਾਂ ਪਾਈ ਆ, ਇਹਨੇ ਉਹ ਕਿੱਦਾਂ ਪਾਈ ਆ। ਨਾਲੇ ਜਿਹੜੀ ਉਹ ਸਵਾਰੀ ਨਾਲ ਤਿੰਨ ਸੌ ਦਾ ਰੌਲਾ ਸੀਗਾ ਭਰਾਵਾ, ਉਹ ਉਹਦੇ ਤੋਂ ਮੈਂ ਕੋਈ ਭੈਣ ਚੋ ਅਹਿਸਾਨ ਨਹੀਂ ਸੀ ਮੰਗ ਰਿਹਾ, ਠੀਕ ਹੈ ਨਹੀਂ? ਅਗਲੇ ਨਾਲ ਕਰਕੇ ਗਏ ਸੀਗੇ ਬਈ ਰੋਟੀ ਪਾਰਕਿੰਗ ਤੁਹਾਡੀ ਹੋਊ।